ਭੇਜਿਆ ਸੀਗਾ। ਆਸਟ੍ਰੇਲੀਆ ਦਾ ਵਰਕ ਪਰਮਿਟ ਏਜੰਟ ਨੇ ਕਿਹਾ ਸੀ 5-5 ਸਾਲ ਦਾ, 2 ਸਾਲ ਦਾ ਕਹਿੰਦਾ ਸੀ ਇੱਥੋਂ ਲੱਗੂ, 3 ਸਾਲ ਦਾ ਉੱਥੇ ਜਾ ਕੇ ਲੱਗੂਗਾ। ਕੰਪਨੀ ਦਾ ਵੀਜ਼ਾ ਆ ਕਹਿੰਦਾ ਸੀ। 18 ਲੱਖ ਰੁਪਈਏ 'ਚ ਸਾਡੀ ਗੱਲ ਹੋਈ ਸੀਗੀ। ਸਾਨੂੰ ਉਹਨੇ ਵੀਜ਼ੇ ਦੀ ਬੱਚਿਆਂ ਨੂੰ WhatsApp ਕੀਤਾ ਵੀ ਵੀਜ਼ਾ ਤੁਹਾਡਾ ਆ ਗਿਆ ਆ, ਤੁਸੀਂ ਪੈਸੇ ਦਾ ਅਰੇਂਜਮੈਂਟ ਕਰ ਲਓ, ਤੁਹਾਡੀ ਟਿਕਟ ਵੀ ਜਲਦੀ ਹੋ ਜਾਣੀ ਆ 26 ਤਰੀਕ ਦੀ। ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ ਅਸੀਂ 18 ਲੱਖ ਰੁਪਈਆ ਏਜੰਟ ਨੂੰ ਪਿੱਪਲਾਂ ਵਾਲੇ ਦੇ ਆਏ। ਸਾਨੂੰ ਕਹਿੰਦਾ ਵੀ 25 ਤਰੀਕ ਨੂੰ ਘਰੋਂ ਤੁਸੀਂ ਚਲੇ ਜਾਇਓ, ਤਾਂ ਉੱਥੇ ਮੈਂ ਮੂਹਰੇ ਹੋਟਲ ਦਾ ਐਡਰੈਸ ਦੇ ਦਿੱਤਾ ਵੀ ਉੱਥੇ ਪਹੁੰਚ ਜਾਇਓ। ਉੱਥੇ ਜਦੋਂ ਅਸੀਂ ਚਲੇ ਗਏ, ਏਜੰਟ ਵੀ ਉੱਥੇ ਹੀ ਸੀਗਾ, ਤਾਂ ਫਿਰ ਮੁੜ ਕੇ ਸਾਨੂੰ ਥੋੜ੍ਹਾ ਚਿਰ ਬਿਠਾਈ ਰੱਖਿਆ, ਕਹਿੰਦਾ ਸੀਗਾ ਪੇਪਰ ਇਹਨਾਂ ਦੇ ਆਉਣੇ ਆ। ਫਿਰ ਮੁੜ ਕੇ ਉਸਨੇ ਕਹਿੰਦਾ ਟਿਕਟ ਜਿਹੜੀ 26 ਤਰੀਕ ਦੀ ਕੈਂਸਲ ਹੋ ਗਈ ਆ, ਹੁਣ 29 ਤਰੀਕ ਦੀ ਆ ਤੁਹਾਡੀ ਟਿਕਟ, ਬੱਚੇ ਨੂੰ ਤੁਸੀਂ ਇੱਥੇ ਮੇਰੇ ਕੋਲ ਹੀ ਛੱਡ ਜਾਇਓ। ਪਰ ਮੈਂ ਬੱਚਾ ਛੱਡ ਕੇ ਨਹੀਂ ਆਈ। ਮੈਂ ਕਿਹਾ ਵੀ ਤੁਸੀਂ ਮੇਰਾ ਭਤੀਜਾ ਨਾਲ ਰਹੂਗਾ, ਅਸੀਂ ਇਕੱਲੇ ਨੂੰ ਨਹੀਂ ਛੱਡਣਾ। ਮੇਰਾ ਭਤੀਜਾ ਅਤੇ ਉਹ ਫਿਰ ਹੋਟਲ 'ਚ ਰਹੇ ਅਤੇ 29 ਦਿੱਲੀ ਦੇ ਵਿੱਚ ਹੋਟਲ ਵਿੱਚ ਰਹੇ।
ਦਿੱਲੀ ਦੇ ਵਿੱਚ ਰਹੇ ਸੀਗੇ?
ਫਿਰ 29 ਤਰੀਕ ਦੀ ਵੀ ਕੈਂਸਲ ਕਰਵਾ ਦਿੱਤੀ। ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ ਇਰਾਨ ਦੀ ਟਿਕਟ ਵੀ ਮਿਲਣੀ ਸਟੇ ਵਾਲੀ, ਕਹਿੰਦਾ ਹੁਣ ਦੋ ਵਾਰੀ ਕੈਂਸਲ ਹੋ ਗਈ ਹੈ, ਸਿੱਧੀ ਟਿਕਟ ਨਹੀਂ ਮਿਲਦੀ ਹੈਗੀ, ਇੱਕ ਦਿਨ ਦੀ ਹੋਟਲ ਬੁਕਿੰਗ ਵਾ, ਤਾਂ ਇਰਾਨ ਤੁਸੀਂ ਬੱਚੇ ਤੁਹਾਡੇ ਇਰਾਨ ਸਟੇ ਕਰਕੇ ਤਾਂ ਫਿਰ ਉੱਥੋਂ ਜਾਣਗੇ ਗਾਹਾਂ। ਉੱਥੇ ਜਦੋਂ ਇਰਾਨ ਪਹੁੰਚੇ ਆ ਤਾਂ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ ਇਰਾਨ ਮੰਮਾ ਪਹੁੰਚ ਗਏ, ਸਾਨੂੰ ਟੈਕਸੀ ਲੈਣ ਆਉਂਦੀ ਆ। ਫਿਰ ਬੱਚਿਆਂ ਨੂੰ ਫੋਟੋ ਦਿਖਾਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾਲ ਕੇ ਲੈ ਗਿਆ, ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ, ਹੁਣ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਇਹ ਕਿ ਬੱਚੇ ਹੋਟਲ 'ਚ ਨਹੀਂ ਗਏ, ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ।
ਆਖਰੀ ਵਾਰ ਕਦੋਂ ਗੱਲ ਹੋਈ ਸੀ ਮਾਤਾ ਜੀ ਅੰਮ੍ਰਿਤਪਾਲ ਨਾਲ?
ਉਸ ਕਿਡਨੈਪ ਹੋਇਆ ਤੇ
ਹਾਂਜੀ, ਇਰਾਨ ਦੇ ਵਿੱਚ ਜਦੋਂ ਤੁਹਾਨੂੰ ਫੋਨ ਆਇਆ ਸੀਗਾ।
ਉਹੀ ਗੱਲ ਹੋਈ ਸੀ ਜਦੋਂ ਉਤਰੇ ਅਸੀਂ ਫੋਨ ਇੱਧਰੋਂ ਹੀ ਕੀਤਾ ਸੀਗਾ, ਜਿੱਦਾਂ ਇੰਟਰਨੈਸ਼ਨਲ ਕਾਲ ਸੀਗੀ, ਤਾਂ ਕਹਿੰਦੇ ਮੰਮੀ ਅਸੀਂ ਪਹੁੰਚ ਗਏ, ਸਾਨੂੰ ਟੈਕਸੀ ਡਰਾਈਵਰ ਲੈਣ ਆਉਂਦਾ ਆ ਤੇ ਫਿਰ ਅਸੀਂ ਚਲੇ ਜਾਣਾ, ਤੇ ਤੁਹਾਨੂੰ ਹੋਟਲ ਵਿੱਚ ਜਾ ਕੇ ਅਸੀਂ ਫੋਨ ਕਰਾਂਗੇ।
ਅੱਜ ਕਿੰਨੇ ਦਿਨ ਹੋ ਗਏ ਜੀ ਫੋਨ ਨਹੀਂ ਗੱਲ ਨਹੀਂ ਹੋਈ ਅੰਮ੍ਰਿਤਪਾਲ ਨਾਲ?
ਅੱਜ 10-12 ਦਿਨ ਹੋ ਗਏ।
ਅੰਮ੍ਰਿਤਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਆ ਜੀ?
ਦੋ ਸਾਥੀ।
ਉਹ ਵੀ ਇਸੇ ਏਜੰਟ ਥਰੂ ਗਏ ਸੀਗੇ ਜੀ ਉਹ ਵੀ?
ਹਾਂਜੀ, ਇਸੇ ਥਰੂ।
ਏਜੰਟ ਦਾ ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਦਫ਼ਤਰ ਇਹਦਾ?
ਧੀਰਜ ਅਟਵਾਲ ਤੇ ਕਮਲ ਅਟਵਾਲ ਦੋਵੇਂ ਭਰਾ ਆ।
ਠੀਕ, ਦੋਨੋਂ ਏਜੰਟ ਨੇ ਜੀ।
ਨਾਲ ਇਹਨਾਂ ਦੇ ਇੱਕ ਲੜਕੀ ਵੀ ਆ ਸਵਿਤਾ।
ਕਿੱਥੇ ਇਹਨਾਂ ਦਾ ਦਫ਼ਤਰ ਹੈ ਮਾਤਾ ਜੀ?
ਪਿੱਪਲਾਂ ਵਾਲਾ SBI ਦੇ ਸਾਹਮਣੇ।
ਤਾਂ ਅਸੀਂ ਵੀ ਉੱਥੇ ਜਾ ਕੇ ਆਏ ਹਾਂ, ਹੁਣ ਉਹ ਏਜੰਟ ਵੀ ਉੱਥੋਂ ਫਰਾਰ ਹੋ ਚੁੱਕਿਆ ਜੀ।
ਹਾਂਜੀ, ਘਰ ਵੀ ਜਿੰਦੇ ਤਾਲੇ ਲੱਗ ਗਏ ਆ ਅਸੀਂ।
ਹਾਂਜੀ, ਤੇ ਕਿੰਨੇ ਪੈਸੇ ਲਏ ਸੀ ਜੋੜੇ ਤੁਹਾਡੇ ਕੋਲ ਏਜੰਟ ਦੇ?
ਹਾਂਜੀ, 18 ਲੱਖ ਦੇ।
ਤੁਸੀਂ ਪੁਲਿਸ ਕੰਪਲੇਂਟ ਹੁਣ ਕਰ ਦਿੱਤੀ ਹੈ ਜੀ?
ਹਾਂਜੀ।
ਪਰਚਾ ਹੋ ਗਿਆ ਕਿ ਸ਼ਿਕਾਇਤ ਕੀਤੀ ਹੈ ਜੀ?
ਨਹੀਂ, ਪਰਚਾ।
ਪਰਚਾ ਹੋ ਗਿਆ ਜੀ।
ਹਾਂਜੀ।
ਤੇ ਹੁਣ ਤੁਸੀਂ ਦੱਸ ਰਹੇ ਸੀ ਕਿ ਉੱਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ, ਕਦੀ ਮਾਰ ਦੇਵਾਂਗੇ, ਕਦੀ ਕੁਛ ਕਰਾਂਗੇ।
ਹਾਂਜੀ, ਬੱਚਿਆਂ ਦੀ ਕੁੱਟਮਾਰ ਕਰਦੇ ਸੀ, ਧਮਕੀਆਂ ਬਹੁਤ ਦਿੰਦੇ ਸੀ, ਕਦੀ ਕਹਿੰਦੇ ਸੀ ਕੰਨ ਲਾਹ ਦੇਣੇ ਇਹਨਾਂ ਦੇ, ਛੁਰੇ ਮਾਰ ਮਾਰ ਕੇ ਵੀ ਵੀਡੀਓ ਕਾਲਾਂ ਕਰਦੇ ਸੀਗੇ, ਦਿਖਾਉਂਦੇ ਸੀਗੇ। ਫਿਰ ਜਿਸ ਲਈ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਵੀ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦਈਏ, ਤਾਂ ਉਹਨੇ ਸਾਨੂੰ ਅਕਾਊਂਟ ਭੇਜਿਆ, ਤਾਂ ਜਦ ਕਿ ਅਸੀਂ ਚੈੱਕ ਕਰਿਆ ਪਾਕਿਸਤਾਨ ਦਾ ਅਕਾਊਂਟ ਸੀ।
ਜਿਹੜੇ ਤੁਹਾਨੂੰ ਨੰਬਰ ਫੋਨ ਆਉਂਦੇ ਸੀ ਧਮਕੀਆਂ ਦੇ, ਤਾਂ ਉਹ ਕਿਹੜੇ ਨੰਬਰ ਤੋਂ? ਉਹ ਵੀ ਪਾਕਿਸਤਾਨੀ ਨੰਬਰ ਤੋਂ ਆਉਂਦੇ ਸੀ?
ਨਹੀਂ, ਸਾਡੇ ਬੱਚਿਆਂ ਦੇ ਫੋਨ ਤੋਂ।
ਅੱਛਾ, ਤੁਹਾਡੇ ਬੱਚਿਆਂ ਦੇ ਫੋਨ ਤੋਂ ਆਉਂਦੇ ਸੀ।
ਹਾਂਜੀ, ਇੱਕ ਦਾ ਹੀ ਫੋਨ ਚਲਾਉਂਦੇ ਸੀ, ਜਿੱਦਾਂ ਮੇਰੇ ਬੇਟੇ ਦਾ ਆਈਫੋਨ ਸੀ, ਇੱਕ ਹੋਰ ਦਾ ਆਈਫੋਨ ਸੀਗਾ। ਫਿਰ ਜਿਹੜਾ ਦੂਸਰਾ ਸੀਗਾ ਫੋਨ, ਉਸ ਮੁੰਡਾ ਇੱਕ ਨਵੇਂ ਸ਼ਹਿਰ ਦਾ, ਉਹਦੇ ਫੋਨ 'ਤੇ ਤਿੰਨਾਂ ਦੇ ਘਰਾਂ ਨੂੰ ਫੋਨ ਕਰਦੇ ਸੀ।
ਕਹਿੰਦੇ ਕੀ ਹੈ ਜੀ ਫਿਰ? ਕਿੰਨੇ ਪੈਸੇ ਮੰਗਦੇ ਸੀਗੇ ਤੁਹਾਡੇ ਤੋਂ?
ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦਿਓ, ਫਿਰ 1.5 ਕਰੋੜ ਮੰਗਣ ਲੱਗ ਪਏ, ਫਿਰ 54 ਲੱਖ 'ਤੇ ਆ ਗਏ। ਹੁਣ 54 ਲੱਖ ਸਾਡੇ ਕੋਲੋਂ ਮੰਗਦੇ ਆ, ਵੀ ਮੰਗ ਕਰਦੇ 54 ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਬੱਚੇ।
ਤੇ ਕੀ ਲੱਗਦਾ, ਏਜੰਟ ਨੇ ਠੱਗੀ ਕੀਤੀ ਜਾਂ ਗਲਤ ਢੰਗ ਦੇ ਨਾਲ ਭੇਜਿਆ?
ਹਾਂਜੀ, ਸਾਨੂੰ ਏਜੰਟ 'ਤੇ ਹੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਏਜੰਟ ਕਹਿੰਦਾ ਸੀ 2 ਮਹੀਨੇ ਲੱਗਣੇ ਆ, ਫਿਰ 10-12 ਦਿਨ ਬਾਅਦ ਹੀ ਕਹਿੰਦਾ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਜੀ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸੁਰੱਖਿਅਤ ਸਾਡੇ ਘਰ ਜਾਂਦੇ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਅੰਮ੍ਰਿਤਪਾਲ ਕਿਆ ਲੱਗਦਾ ਤੁਹਾਡਾ?
ਅੰਮ੍ਰਿਤਪਾਲ ਭਾਂਜਾ ਜੀ ਸਾਡਾ।
ਠੀਕ ਹੈ ਜੀ। ਭਾਣਜ ਕਿਹਨਾਂ ਹਾਲਾਤਾਂ ਦੇ ਵਿੱਚ ਹੁਣ ਮਾਤਾ ਜੀ ਦੱਸ ਰਹੇ ਸੀ 12 ਦਿਨ ਹੋ ਗਏ ਕੋਈ ਗੱਲਬਾਤ ਨਹੀਂ ਆਈ, ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਕਦੇ ਕਿਸ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਸੀਗੇ, ਕੀ ਕੀ ਹਾਲਾਤ ਨੇ ਜੀ ਹੁਣ?
ਬਿਲਕੁਲ ਬਿਲਕੁਲ ਜੀ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਇਆ ਜੀ ਇਸ ਟਾਈਮ ਤਾਂ। ਜੋ ਹਾਲਾਤ ਆ, 12 ਦਿਨ ਹੋ ਗਏ, 13 ਦਿਨ ਹੋ ਗਏ, ਕੱਲ੍ਹ ਦੀ ਹੋਈ ਉਹਨਾਂ ਦੀ। ਬਿਲਕੁਲ। ਤਾਂ ਪਹਿਲਾਂ ਜੋ ਫੋਨ ਆਉਂਦੇ ਸੀ ਵਾਰ ਵਾਰ, ਉਸੇ ਨੰਬਰ, ਇੱਕੋ ਨੰਬਰ ਤੋਂ ਵਾਰ ਵਾਰ ਦੁਬਾਰਾ ਫੋਨ ਕਰਾਉਂਦੇ ਸੀਗੇ ਹਰੇਕ ਤਿੰਨਾਂ ਬੰਦਿਆਂ ਦੇ ਘਰ ਨੂੰ। ਤਾਂ ਪਹਿਲਾਂ ਉਹ ਕਰੋੜ ਰੁਪਏ ਦੀ ਮੰਗ ਕਰਦੇ ਸੀਗੇ, ਮੁੜ ਕੇ 54 ਲੱਖ 'ਤੇ ਆਏ ਸੀਗੇ ਵੀ 18 18 ਲੱਖ ਰੁਪਏ ਤਿੰਨਾਂ ਦਾ ਤੁਸੀਂ ਸਾਨੂੰ ਦਿਓ ਤਾਂ ਅਸੀਂ ਤੁਹਾਡੇ ਬੱਚੇ ਛੱਡ ਦਾਂਗੇ। ਅਸੀਂ ਹੁਣ 18 ਲੱਖ ਰੁਪਈਆ ਦੇ ਕਿੱਥੋਂ ਦਈਏ? ਪਹਿਲਾਂ 18 ਲੱਖ ਏਜੰਟ ਨੂੰ ਦਿੱਤਾ, ਹੁਣ 18 ਲੱਖ ਰੁਪਈਆ ਆਪਾਂ ਜੇ ਇਹਨਾਂ ਨੂੰ ਕਿਡਨੈਪਰਾਂ ਨੂੰ ਦਈਏ, ਫਿਰ ਦਈਏ ਤਾਂ ਦਈਏ ਕਿੱਥੇ?
ਉਹ ਵੀ ਘਰ ਤੋਂ ਚੁੱਕ ਕੇ ਭੇਜਿਆ ਸੀਗਾ ਜਿਹੜਾ ਪਹਿਲਾਂ ਤੁਹਾਡਾ?
ਉਹ ਵੀ ਕਰਜ਼ਾ ਚੁੱਕ ਕੇ ਭੇਜਿਆ ਸੀ ਤੁਸੀਂ। ਬਿਲਕੁਲ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ? ਪੁਲਿਸ ਨੇ ਜਦੋਂ ਗੱਲਬਾਤ ਕਰ
ਪੁਲਿਸ ਨੂੰ ਅੱਜ ਮੇਰੇ ਖਿਆਲ 12, 13, 15 ਦਿਨ ਹੋ ਗਏ FIR ਹੋਈ ਨੂੰ, ਅਜੇ ਕੋਈ ਕਾਰਵਾਈ ਨਹੀਂ ਹੋਈ। ਬਸ ਰੋਜ਼ ਕਹਿੰਦੇ ਅਸੀਂ ਕਰਦੇ ਹਾਂ, ਟਰੇਸ ਕਰਦੇ ਹਾਂ, ਨੰਬਰ ਟਰੇਸ ਕਰਦੇ ਹਾਂ ਜਾਂ ਕੁਛ ਵੀ ਆ। ਉਹ ਲੜਕੀ ਜਿਹੜੀ ਉਹਨਾਂ ਦੇ ਨਾਲ ਸੀ ਏਜੰਟ ਦੇ, ਉਹ ਬਿਲਕੁਲ ਇੱਧਰ ਸ਼ਹਿਰ 'ਚ ਲੈ ਲਈ ਆ, ਉਹ ਤਾਂ ਕੋਈ ਉਹ 'ਤੇ ਕਾਰਵਾਈ ਨਹੀਂ। ਅਸੀਂ FIR 'ਚ ਨਾਂ ਉਹਦਾ ਦਿੱਤਾ ਬਕਾਇਦਾ, ਤਾਂ ਕੋਈ ਅਸੀਂ ਵਾਰ ਵਾਰ ਉਹਨਾਂ ਨੂੰ ਕਰਨ ਦੇ ਹਾਂ। ਸਾਡੀ ਤਾਂ ਇਹੀ ਮੰਗ ਆ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਕੇ ਸਾਡੇ ਬੱਚਿਆਂ ਨੂੰ ਲਿਆਂਦਾ ਜਾਵੇ, ਤਾਂ ਏਜੰਟ 'ਤੇ ਬਣਦੀ ਕਾਰਵਾਈ ਕੀਤੀ ਜਾਵੇ।